ਲੰਗੀ ਰਾਤ ਭਰੇ ਮਹੀਨੇ ਕਿਸਾਨਾਂ ਦਾ ਵੱਡਾ ਉਜਾਲਾ ਕੀਤਾ ਤਲਵੰਡੀ ਸਾਬੋ ਦੇ ਨੇੜਲੇ ਪਿੰਡ ਭਗਵਾਨਪੁਰਾ ਤੇ ਜਗਾ ਰਾਮ ਤੀਰਥ ਵਿਚਾਲੇ ਸੂਆ ਟੁੱਟ ਜਾਣ ਕਾਰਨ ਦਰਜਨਾ ਏਕੜ ਜ਼ਮੀਨ 'ਚ ਪਾਣੀ ਭਰਨ ਕਰਕੇ ਝੋਨੇ ਦੀ ਫਸਲ ਤਬਾਹ ਹੋ ਗਈ ਹਾਲਾਂਕਿ ਆਸ-ਪਾਸੇ ਦੇ ਪਿੰਡਾਂ ਦੇ ਕਿਸਾਨਾਂ ਨੇ ਮੌਕੇ ਤੇ ਪਹੁੰਚ ਕੇ ਸੂਆ ਬੰਦ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਪਾਣੀ ਦਾ ਬਹਾਅ ਬਹੁਤ ਤੇਜ਼ ਸੀ ਮੌਕੇ ਤੇ ਪਹੁੰਚੇ ਕਿਸਾਨ ਆਗੂ ਸਰਕਾਰੀ ਮੁਲਾਜ਼ਮਾਂ ਤੇ ਗਰਮ ਹੋਏ ਨਜ਼ਰ ਆਏ ਤੁਸੀਂ ਵੇਖ ਰਹੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਇਹ ਨਾ ਜਿਹੜਾ ਸੂਆ ਹੈ ਬਾਸਤੋ ਵਾਲਾ ਇੱਕੇ ਟੁਟਿਆ ਜਿੱਥੇ ਅਸੀਂ ਖੜੇ ਆਂ ਭਗਵਾਨਪੁਰਾ ਲਿਖੇ ਨਕਾ ਉਹ ਭਗਵਾਨਪੁਰੇ ਦਾ ਇੱਕ ਕਿਸਾਨ ਹੈ ਜਸਵੀਰ ਸਿੰਘ ਹਾਂਜੀ ਰਾਜਵੀਰ ਸਿੰਘ ਜਿਹੜੇ ਬਾਹਨ ਦੇ ਵਿੱਚ ਨਕਾ ਹੋਇਆ ਹੈ ਇਹਦੇ ਨਾਲ ਹੀ ਸਾਡੇ ਕੋਲੇ ਬਾਹਨ ਹੈ ਜਿਹੜਾ ਉਹ ਠੇਕੇ ਦਾ ਲਗਭਗ 27 ਕਿੱਲੇ ਇਹਦੇ ਨਾਲ ਲੱਗਦਾ ਹੈਗਾ ਬਿੰਦਲ ਸਰਪੰਚ ਦਾ ਔਰ ਲਗਭਗ ਜਿਹੜਾ ਅਸੀਂ 6 ਵਜੇ ਸਾਡੇ ਐਸਲਿਓ ਨੂੰ ਮੈਸੇਜ ਦਿੱਤਾ ਔਰ ਦੂਜਵਾਰ ਅਸੀਂ ਆਪਣੇ ਬਖੰਡਾ ਗ੍ਰੀਸੀ ਨੂੰ ਵਕਾਇਦਾ ਫੋਨ ਤੇ ਮੈਸੇਜ ਲਾਇਆ ਪਰ ਲਗਭਗ ਇੱਥੇ ਸਾਡੇ ਕੋਲੇ 9:30 ਵਜੇ ਜਈ ਸਾਹਿਬ ਆਏ ਨੇ ਕੇ ਇਕੱਲੇ ਕੋਈ ਪ੍ਰਬੰਧ ਨਹੀਂ ਤੇ ਕੋਈ محکمہ ਦਾ ਇੱਥੇ ਬੰਦਾ ਨਹੀਂ ਆਇਆ ਜਿਸ ਕਰਕੇ ਲਗਭਗ ਜਿਹੜਾ ਸਾਡਾ ਲੋਕਾਂ ਨੇ ਠੇਕੇ ਸਤੇ ਪੈ ਲਈ ਰਹੀ ਹੈ ਜਿਹੜੇ ਲੋਕਾਂ ਨੇ ਆਪ ਦੀ ਮਿਹਨਤ ਕਰਕੇ ਨੇਵਰ ਲਾ ਕੇ ਝੋਨਾ ਲਾਇਆ ਤੇ ਜਿਹੜਾ ਝੋਨਾ ਪਾਣੀ ਵਿੱਚ ਡੁੱਬ ਚੁੱਕੇਗਾ ਔਰ ਝੋਨਾ ਮੂਰੇ ਹੋਣਾ ਇਹ ਜਿਹੜਾ ਝੋਨਾ ਡੁੱਬ ਗਿਆ ਜਿਹੜਾ ਝੋਨਾ ਮਰ ਗਿਆ ਤਾਂ ਅੱਜ ਮੂਰੇ ਜਿਹੜੀ ਪਨੀਰੀ ਹੈ ਉਹ ਸਾਡੇ ਕਿਸੇ ਕਿਸਾਨ ਕੋਲੇ ਨਹੀਂ ਨਾ ਇਸ ਵਾਰ ਪਨੀਰੀ ਲੱਗਣੀ ਹੈ ਤਾਂ ਲਗਭਗ ਜਿਹੜੀ ਸਾਡੀ ਫਸਲ ਹੈ ਸੋਹਣੀ ਦੀ ਝੋਨੇ ਦੀ ਫਸਲ ਹੈ ਜਿਹੜੀ ਜਿੱਥੇ ਪਾਣੀ ਇਹ ਜੰਨਾ ਖੜ ਗਿਆ ਉਹ ਸਾਰੇ ਦਾ ਸਾਰਾ ਝੋਨਾ ਮਰ ਜਾਣਾ ਤੇ ਇਸ ਕਰਕੇ ਜਿਹੜੀ ਸਰਕਾਰ ਲੋਜਦਾ ਦੇ ਕਰਦੀ ਹੈ ਉਹ ਸਰਕਾਰ ਅੱਜ ਦਿਸ ਰਿਹਾ ਹੈ ਕਿ ਪ੍ਰਸ਼ਾਸਨ ਆਪਣੇ ਆਪੇ ਆਮ ਨਾੜਾ ਆਪਣੀ ਮਨਮਾਨੀ ਕਰ ਰਿਹਾ ਹੈ ਜਦ ਕਰਕੇ ਬਹੁਤ ਵੱਡਾ ਸਾਡੇ ਕਿਸਾਨਾਂ ਦਾ ਨੁਕਸਾਨ ਹੋਇਆ ਪਰ ਇੱਥੇ ਕੱਲੀ ਨੁਕਸਾਨ ਦੀ ਗੱਲ ਨਹੀਂ ਤੇ 500 ਨੂੰ ਆ ਕੇ ਸਾਡੇ ਮਾਲ ਮਹਿਕਮਾ ਸਾਡੇ ਕਿਸਾਨਾਂ ਦੇ ਖੇਤਾਂ ਦੀ ਜਿਹੜੀ ਗਰਦੌਰੀ ਕਰਨ ਦੀ ਗੱਲ ਕਹੂਗਾ ਕਿ ਇਹਨਾਂ ਨੇ ਪਹਿਲੀ ਸੂਆ ਤੋੜਿਆ ਸੂਆ ਬਟੇ ਜਦ ਕਰਕੇ ਆਣ ਗਈ ਨਹੀਂ ਸਾਡੇ ਨਹਿਰੀ ਮਹਿਕਮੇ ਨੇ ਜੀਨੇ ਸੂਏ ਦੀ ਸਫਾਈ ਨਹੀਂ ਕਰਾਈ ਔਰ ਸੂਏ ਦੀ ਦੇਖਭਾਲ ਨਹੀਂ ਕੀਤੀ ਜਦੋਂ ਅਸੀਂ ਜੈ ਨੂੰ ਪੁੱਛਿਆ ਬਈ ਸੋਡੇ ਰਾਤ ਨੂੰ ਇੱਥੇ ਕਿੰਨੇ ਬੰਦੇ ਜਿਹੜੇ ਘੇੜਾ ਮਾਰਨਾ ਇਹਨਾਂ ਦੇ ਜਦੋਂ 20 ਰੁਪਈਆ ਕੀ ਨਹੀਂ ਪੈ ਤੇ ਤੁਸੀਂ ਤੁਹਾਡੀਆਂ ਜਿਹੜੀਆਂ ਲੋਕਾਂ ਨੇ ਨਾਲਾਂ ਬੰਨ੍ਹ ਕੇ ਕੀਤੀਆਂ ਨਾ ਕਹਿੰਦੇ ਜੀ ਸਾਡੇ ਕੋਲ ਤਾਂ ਇੱਕੋ ਹੀ ਬੇਨਦਾਰੀ ਇੱਕੋ ਹੈ ਅਰ ਸਾਡੇ ਕਿਸਾਨਾਂ ਦਾ ਅਨਾਜ ਦਾ ਪਹਿਰਾ ਕੀਚਾ ਟੈਗ ਸਾਡੀ ਸਰਕਾਰ ਕੋਲੇ ਜਾਂਦਾ ਹੈ ਕਿ ਮੈਘਮੇ ਕੋਲੇ ਕੋਈ ਪ੍ਰਬੰਧ ਨਹੀਂ ਮੈਘਮੇ ਕੋਲੇ ਕੋਈ ਮੁਲਾਜ਼ਮ ਨਹੀਂ ਜਿਸ ਕਰਕੇ ਪੱਲਾ ਝਾੜ ਕੇ ਟੁਰ ਜਾਂਦੇ ਨਾ ਇਸ ਕਰਕੇ ਜੇਕਰ ਸਾਡੇ ਮਹਿਕਮੇ ਦੀ ਗਲਤੀ ਹੈ ਤਾਂ ਉਹਨਾਂ ਦੇ ਖਿਲਾਫ ਬੰਦੀ ਕਾਰਵਾਈ ਕੀਤੀ ਜਾਵੇ ਜੰਨਾ ਕਸਾ ਨਾ ਨੁਕਸਾਨ ਹੈ ਪੂਰੀ ਸਰਕਾਰ ਪਰਤਾਇ